Veer, General Secretary, UCO Bank Employee Union, Joint Secretary, Punjab Bank Employee Federation. ਸਾਥੀਓ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸਾਥੀਆਂ ਨੇ ਰਲ ਮਿਲ ਕੇ ਬੈਂਕ ਦਿਆਂ ਨੇ ਕੀਤਾ ਹੈ, ਆਫੀਸਰ ਤੇ ਵਰਕਮੈਨ ਸਾਰੇ ਸਾਥੀ ਇਕੱਠੇ ਹੋਏ। ਤੁਸੀਂ ਦੇਖਿਆ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਸਾਥੀਆਂ ਨੇ ਇਸ ਰੈਲੀ ਵਿੱਚ ਭਾਗ ਲਿਆ। ਇਹ ਰੈਲੀ, ਜਿਵੇਂ ਵਿਨੇ ਡੋਗਰਾ ਜੀ ਨੇ ਦੱਸਿਆ, ਇਹ ਸਾਡੀ ਫਾਈਵ ਡੇ ਬੈਂਕਿੰਗ ਦੇ ਸਪੋਰਟ ਦੇ ਵਿੱਚ ਹੈ। ਤੁਹਾਨੂੰ ਇਸ ਗੱਲ ਦਾ ਅਹਿਸਾਸ ਹੈ, ਜਿਹੜੇ ਆਮ ਪਬਲਿਕ ਵੀ ਉਹਨੂੰ ਪਤਾ ਹੈ, ਬੈਂਕਾਂ ਦੇ ਵਿੱਚ ਸਟਾਫ ਦੇ ਉੱਤੇ ਕਿੰਨਾ ਸਟ੍ਰੈਸ ਹੈ, ਕਿੰਨਾ ਕੰਮ ਹੈ। ਇੰਪਲਾਈ ਬੈਂਕਾਂ ਦੇ ਵਿੱਚ ਹੈ ਨਹੀਂ, ਰਿਕਰੂਟਮੈਂਟ ਹੋ ਨਹੀਂ ਰਹੀ। ਅਸੀਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਮੰਗ ਕਰ ਰਹੇ ਹਾਂ ਕਿ ਫਾਈਵ ਡੇ ਬੈਂਕਿੰਗ ਕਰੋ, ਤਾਂ ਕਿ ਜਿਹੜਾ ਸਟ੍ਰੈਸ ਲੈਵਲ ਹੈ ਜਾਂ ਘਰਾਂ ਦੇ ਵਿੱਚ ਜਾ ਕੇ ਕੁਝ ਟਾਈਮ ਰਿਲੈਕਸ ਜਿਹੜਾ ਹੈ ਇੰਪਲਾਈ ਨੂੰ ਮਿਲ ਸਕੇ। ਬੈਂਕਾਂ ਦੇ ਵਿੱਚ ਅਫਸਰਾਂ ਦਾ ਤਾਂ ਨੌ ਦਸ ਵਜੇ ਤੱਕ ਘਰਾਂ ਨੂੰ ਜਾਣ ਦਾ ਟਾਈਮ ਹੀ ਨਹੀਂ ਹੈ। ਕਲੈਰੀਕਲ ਸਟਾਫ ਦੇ ਉੱਤੇ ਵੀ ਇੰਨਾ ਸਟ੍ਰੈਸ ਹੋ ਗਿਆ ਹੈ। ਇੱਕ ਇੱਕ ਦੋ ਦੋ ਕਲਰਕ ਬਾਕੀ ਸਾਰੀਆਂ ਬ੍ਰਾਂਚਾਂ ਦੇ ਵਿੱਚ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਛੇ ਛੇ ਸੱਤ ਸੱਤ ਵਜੇ ਤਾਈਂ ਬੈਠਣਾ ਪੈਂਦਾ ਹੈ। ਇਸ ਕਰਕੇ ਇਹ ਜਿਹੜਾ ਅ, ਅ, ਸਾਡਾ ਫਾਈਵ ਡੇ ਬੈਂਕ ਦੀ ਇੱਕ ਲੌਜੀਕਲ ਮੰਗ ਹੈ, ਕਿਉਂਕਿ ਲਗਭਗ ਭਾਰਤ ਸਰਕਾਰ ਦੇ ਸਾਰੇ ਹੀ ਅਦਾਰਿਆਂ ਦੇ ਵਿੱਚ ਫਾਈਵ ਡੇ ਬੈਂਕਿੰਗ ਹੈ, ਇੱਕ ਬੈਂਕ ਫਾਈਵ ਡੇ ਵੀਕ ਹੈ, ਇੱਕ ਬੈਂਕਿੰਗ ਨੂੰ ਛੱਡ ਕੇ। ਇਸ ਕਰਕੇ ਇਹ ਮੰਨੀ ਵੀ ਹੋਈ ਆ ਮੰਗ ਬਾਈਪਾਰਟਾਈਟ ਦੇ ਵਿੱਚ, ਲੇਕਿਨ ਸਰਕਾਰ ਲਾਗੂ ਨਹੀਂ ਕਰ ਰਹੀ, ਕਿਉਂਕਿ ਜਦੋਂ ਵੀ ਆਈਬੀਏ ਨਾਲ ਗੱਲ ਕਰਦੇ ਆ, ਉਹ ਕਹਿ ਦਿੰਦੇ ਆ ਕਿ ਅਸੀਂ ਗੌਰਮੈਂਟ ਕੋਲ ਭੇਜਿਆ ਹੋਇਆ। ਇਸ ਦੇ ਨਾਲ ਜਿਹੜੀ ਫੋਰਨ ਡਿਸਇਨਵੈਸਟਮੈਂਟ ਹੋਈ ਆ, ਲੇਬਰ ਲਾ ਚੇਂਜ ਹੋ ਗਏ ਆ, ਇਹਨਾਂ ਦਾ ਵੀ ਅਸੀਂ ਵਿਰੋਧ ਕਰਦੇ ਹਾਂ ਤੇ ਨਾਲ ਹੀ ਮੰਗ ਕਰਦੇ ਹਾਂ ਕਿ ਬੈਂਕਾਂ ਦੇ ਵਿੱਚ ਵੱਧ ਤੋਂ ਵੱਧ ਰਿਕਰੂਟਮੈਂਟ ਕੀਤੀ ਜਾਵੇ, ਤਾਂ ਕਿ ਅੱਛੀ ਗ੍ਰਾਹਕ ਸੇਵਾ ਜਿਹੜੀ ਅਸੀਂ ਪਬਲਿਕ ਨੂੰ ਦੇ ਸਕੀਏ, ਸਾਰੇ ਪਬਲਿਕ ਦੇ ਜਿਹੜੇ ਕੰਮ ਆ ਉਹ ਆਰਾਮ ਦੇ ਨਾਲ ਬੈਂਕਾਂ ਵਿੱਚ ਹੋ ਸਕਣ। ਬਹੁਤ ਬਹੁਤ ਧੰਨਵਾਦ।
ਕੀ ਨਾਂ ਜੀ ਆਪਣਾ? ਵਿਨੇ ਡੋਗਰਾ, Deputy General Secretary S B S A. ਅੱਜ ਦੀ ਜਿਹੜੀ ਡੈਮੋਨਸਟ੍ਰੇਸ਼ਨ ਕੀਤੀ ਗਈ ਆ, ਇਹ ਸਾਡੀ ਫਾਈਵ ਡੇ ਵੀਕ ਦੀ ਡਿਮਾਂਡ ਸੀ ਸਾਡੀ, ਕਿ ਜਿਵੇਂ ਬਾਕੀ ਹੋਰ ਡਿਪਾਰਟਮੈਂਟਸ ਵਿੱਚ, ਐਲ I C ਵਿੱਚ, ਜਨਰਲ ਇੰਸ਼ੋਰੈਂਸ ਵਿੱਚ ਜਾਂ ਸਟੇਟ ਗਵਰਨਮੈਂਟ ਵਿੱਚ ਫਾਈਵ ਡੇ ਵੀਕ ਹੈ, ਸਾਡੇ ਇੱਕ ਅ, ਇੱਕ ਮੰਥ ਦੇ ਵਿੱਚ ਦੋ ਵੀਕ ਤਾਂ ਸਾਡੇ ਹੈ ਹੌਲੀਡੇ, ਬਟ ਦੋ ਨਹੀਂ ਆ। ਸੋ ਅਸੀਂ whole month five day week ਦੀ ਡਿਮਾਂਡ ਕਰਦੇ ਹਾਂ ਕਿ ਸਾਰੇ ਮਤਲਬ ਜਿਹੜੇ ਸਾਡੇ ਮਹੀਨੇ ਦੇ ਵਿੱਚ ਚਾਰ ਵੀਕ ਹੁੰਦੇ, ਤਾਂ ਚਾਰਾਂ ਦੇ ਵਿੱਚ ਐਵਰੀ ਸੈਟਰਡੇ ਛੁੱਟੀ ਹੋਣੀ ਚਾਹੀਦੀ ਆ।
ਮੰਨਿਆ ਵੀ ਹੋਇਆ ਪਰ
ਤੇ ਆਈਬੀਏ ਨੇ ਸਾਡਾ ਮੰਨਿਆ ਹੋਇਆ ਹੈ, ਬਟ ਇਹ ਡਿਮਾਂਡ ਜਿਹੜੀ ਆ ਗਵਰਨਮੈਂਟ ਨੂੰ ਭੇਜੀ ਗਈ ਆ, ਜਿਹੜੀ ਕਿ ਸਟਿਲ ਪੈਂਡਿੰਗ ਚੱਲ ਰਹੀ ਆ। ਅਸੀਂ ਇਹ ਚਾਹੁੰਦੇ ਆ ਕਿ ਗਵਰਨਮੈਂਟ ਸਾਡੀ ਇਸ ਡਿਮਾਂਡ ਨੂੰ ਜਲਦੀ ਤੋਂ ਜਲਦੀ ਅਪਰੂਵ ਕਰੇ, ਤਾਂ ਕਿ ਸਾਡਾ ਫਾਈਵ ਡੇ ਵੀਕ ਸਟਾਰਟ ਹੋ ਸਕੇ ਔਰ ਸਾਨੂੰ ਰਾਹਤ ਮਿਲ ਸਕੇ।